ਦੇਖੋ, ਵੱਡਾ ਕਾਰਨ ਮੈਂ ਤਾਂ ਇਹ ਸਮਝਦਾ ਵੀ ਇਹਦੇ ਵਿੱਚ ਕਿਸਾਨਾਂ ਨੂੰ ਜਿਹੜੀ ਨੌਲੇਜ ਦੀ ਘਾਟ ਹੈ। ਇਹ ਧਰਨੇ ਲਾਉਣੇ, ਉਹ ਹੋਰ ਹੋਰਾ ਪਰ ਕਰਨਾ ਜੋ ਡੱਲੇਵਾਲ ਦੇ ਉੱਤੇ ਜਾ ਕੇ ਕੀਤਾ, ਇਹਦੇ ਨਾਲੋਂ ਬਿਹਤਰ ਹੈ, ਚੰਗੀ ਗੱਲ ਇਹ ਹੈ ਕਿ ਜਿਹੜੇ ਮੇਨ ਜਿਵੇਂ ਜ਼ਿਲ੍ਹੇ ਦੇ ਹੋਏ ਤੇ ਅਧਿਕਾਰੀ ਹੈਗੇ, ਹੋਰ ਹੈਗੇ, ਤੁਸੀਂ ਘਿਰਾਓ ਕਰਨਾ ਉਹਨਾਂ ਦਾ ਕਰੋ।
ਹੂੰ
ਤੇ ਇਸ ਦੇ ਨਾਲ ਹੁਣ ਜਿਹੜੇ ਜਥੇਬੰਦੀਆਂ ਨੇ, ਹੋਰ ਨੇ, ਉਹ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੀਆਂ ਨੇ।
ਖੇਤਾਂ ਦੇ ਵਿੱਚ ਆਪਾਂ ਕੈਮੀਕਲ ਵਾਲੀ ਖਾਦ ਪਾ ਰਹੇ ਹਾਂ, ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਹਾਂ, ਇਹ ਸਭ ਤੋਂ ਵੱਡੀ ਘਾਟ ਹੈ ਵੀ ਉਹ ਜੋ ਮੈਂ ਕਹੀ ਇਹ ਗੱਲ ਵੀ ਕਿਸਾਨਾਂ ਨੂੰ ਨੌਲੇਜ ਦੀ ਘਾਟ ਹੈ ਨਾ। ਜੋ ਖਾਦ ਐਕਚੁਅਲੀ ਹੈ ਉਹ ਤਾਂ ਅਸੀਂ ਬਰਬਾਦ ਕਰੀ ਜਾਂਦੇ ਹਾਂ।
ਬਿਲਕੁਲ ਜੀ।
ਜਿਹੜੀਆਂ ਨਵੀਆਂ ਖਾਦਾਂ ਬਣਦੀਆਂ ਨੇ ਉਹ 'ਚ ਪਤਾ ਨਹੀਂ ਕਿਹੋ ਜਿਹੇ ਰਸਾਇਣ ਬਣੇ ਆ। ਦੇਖੋ, ਪੰਜਾਬ ਦੇ ਵਿੱਚ ਸਾਡੇ ਇਹ ਸਭ ਤੋਂ ਵੱਡੀ ਇਹ ਟ੍ਰੈਜਡੀ ਹੋਈ ਹੈ ਕਿ ਅਸੀਂ ਦੋ ਫਸਲਾਂ ਦੇ ਮਗਰੀ ਪਏ ਹੋਏ ਹਾਂ। ਜਿਹੜੀਆਂ ਫਸਲਾਂ ਬੀਜਦੇ ਹਾਂ ਉਹਨਾਂ ਵਾਸਤੇ ਪਾਣੀ ਦੀ ਬਹੁਤ ਲੋੜ ਹੈ। ਇਸੇ ਕਰਕੇ ਦਿਨੋਂ ਦਿਨ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਹੈ। ਵੀ ਕਿਸਾਨਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਉਹਨਾਂ ਨੂੰ, ਤਾਂ ਕਿ ਖੇਤੀ ਦਾ ਥੋੜ੍ਹਾ ਜਿਹਾ ਹੋਰ ਸੁਚਾਰੂ ਢੰਗ ਨਾਲ ਪ੍ਰਬੰਧ ਹੋ ਸਕੇ। ਦੇਖੋ, ਜੋ ਪੁਰਾਣੇ ਤਰੀਕੇ ਸੀ, ਤੌਰ ਤਰੀਕੇ, ਉਹ ਸਾਰੇ ਠੀਕ ਹੈ, ਤੁਹਾਡੇ ਕਹਿਣ ਦੇ ਮੁਤਾਬਕ ਬਦਲ ਗਏ। ਉਹ ਕਿਉਂ? ਉਹਦੇ ਪਿੱਛੇ ਬਹੁਤ ਵੱਡੇ ਕਾਰਨ ਹੈਗੇ। ਦੇਖੋ, ਵੱਡਾ ਕਾਰਨ ਮੈਂ ਤਾਂ ਇਹ ਸਮਝਦਾ ਵੀ ਇਹਦੇ ਵਿੱਚ ਕਿਸਾਨਾਂ ਨੂੰ ਜਿਹੜੀ ਨੌਲੇਜ ਦੀ ਘਾਟ ਹੈ।
ਹੂੰ
ਇਹ ਧਰਨੇ ਲਾਉਣੇ, ਉਹ ਹੋਰ ਹੋਰਾ ਪਰ ਕਰਨਾ ਜੋ ਡੱਲੇਵਾਲ ਦੇ ਉੱਤੇ ਜਾ ਕੇ ਕੀਤਾ, ਇਹਦੇ ਨਾਲੋਂ ਬਿਹਤਰ ਹੈ, ਚੰਗੀ ਗੱਲ ਇਹ ਹੈ ਕਿ ਜਿਹੜੇ ਮੇਨ ਜਿਵੇਂ ਜ਼ਿਲ੍ਹੇ ਦੇ ਹੋਏ ਤੇ ਅਧਿਕਾਰੀ ਹੈਗੇ, ਹੋਰ ਹੈਗੇ, ਤੁਸੀਂ ਘਿਰਾਓ ਕਰਨਾ ਉਹਨਾਂ ਦਾ ਕਰੋ।
ਹੂੰ ਹੂੰ
ਇਹੋ ਜਿਹੀ ਥਾਂ 'ਤੇ ਘਿਰਾਓ ਕਰਨਾ ਕੋਈ ਗੱਲ ਨਹੀਂ ਬਣਦੀ ਹੈਗੀ। ਲੋਕਾਂ ਨੂੰ ਹਰਾਸਮੈਂਟ ਹੈ, ਪਤਾ ਕਿੰਨੇ ਇੱਕ ਸਾਲ ਤੋਂ ਲੋਕ ਦੁਖੀ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਹੂੰ
ਹੁਣ ਮੇਰੇ ਕਹਿਣ ਦਾ ਕੋਈ ਏਡੀ ਵੱਡੀ ਗੱਲ ਨਹੀਂ।
ਹੁਣ ਜਿੱਦਾਂ ਸ਼ੰਭੂ ਬਾਰਡਰ ਖੁੱਲਿਆ ਤਾਂ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਵੀ ਮਿਲੀ ਹੈ, ਲੋਕ ਖੁਸ਼ੀ ਆ, ਉਤਸ਼ਾਹ ਲੋਕਾਂ ਦੇ ਵਿੱਚ ਵੀ।
ਸੋ ਅਖਬਾਰਾਂ 'ਚ ਵੀ ਆਉਂਦਾ, ਸਭ ਕੁਝ ਆਉਂਦਾ ਵੀ ਇਹ ਜਿਹੜਾ ਉਹ ਸ਼ੰਭੂ ਬਾਰਡਰ ਖੁੱਲ੍ਹਣ ਦੇ ਲਾ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ।
ਹੂੰ ਬਿਲਕੁਲ ਬਿਲਕੁਲ
ਤੇ ਇਸ ਦੇ ਨਾਲ ਹੁਣ ਜਿਹੜੇ ਜਥੇਬੰਦੀਆਂ ਨੇ, ਹੋਰ ਨੇ, ਉਹ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੀਆਂ ਨੇ, ਆਪਣੇ ਵਿਰੁੱਧ ਕਰੀ ਜਾਂਦੀਆਂ ਨੇ।
ਹੂੰ
ਲੋਕਾਂ ਨੂੰ ਅਸੀਂ ਜੋੜਨਾ, ਉਹ ਜੋੜਨ ਦੇ ਤਰੀਕੇ ਹੋਰ ਨੇ, ਉਹ ਸਾਡੇ ਲੀਡਰ ਕਰਦੇ ਨੇ।
ਕਰਦੇ ਨੇ, ਬਿਲਕੁਲ ਜੀ।
ਇੰਨੀ ਗੱਲ ਹੈ।
ਜਿਵੇਂ ਕਿਸਾਨੀ ਪਹਿਲਾਂ ਸੀਗੀ, ਸਾਰੀ ਆਰਗੈਨਿਕ ਤਰੀਕੇ ਨਾਲ ਆਪਾਂ ਕਰਦੇ ਹੁੰਦੇ ਸੀ, ਖਾਦ ਹੁੰਦੀ ਸੀ, ਆਪਾਂ ਡੈਰੀ ਜਿਹੜੇ ਆਪਣਾ ਗੋਹਾ ਹੁੰਦਾ ਸੀ ਉਹ ਆਪਾਂ ਫਸਲਾਂ 'ਚ ਪਾਉਂਦੇ ਹੁੰਦੇ ਸੀ, ਖੇਤਾਂ 'ਚ ਪਾਉਂਦੇ ਹੁੰਦੇ ਸੀ, ਪਰ ਹੁਣ ਉਹ ਆਪਾਂ ਨਾਲੀਆਂ 'ਚ ਰੁੜੀ ਜਾ ਰਹੇ ਹਾਂ ਤੇ ਜਿਹੜੀ ਖੇਤਾਂ ਦੇ ਵਿੱਚ ਆਪਾਂ ਕੈਮੀਕਲ ਵਾਲੀ ਖਾਦ ਪਾ ਰਹੇ ਹਾਂ, ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਹਾਂ, ਇਹ ਸਭ ਤੋਂ ਵੱਡੀ ਘਾਟ ਹੈ ਵੀ ਉਹ ਜੋ ਮੈਂ ਕਹੀ ਇਹ ਗੱਲ ਵੀ ਕਿਸਾਨਾਂ ਨੂੰ ਨੌਲੇਜ ਦੀ ਘਾਟ ਹੈ ਨਾ।
ਹੂੰ
ਜੋ ਖਾਦ ਐਕਚੁਅਲੀ ਹੈ ਉਹ ਤਾਂ ਅਸੀਂ ਬਰਬਾਦ ਕਰੀ ਜਾਂਦੇ ਹਾਂ।
ਬਿਲਕੁਲ ਜੀ।
ਜਿਹੜੀਆਂ ਨਵੀਆਂ ਖਾਦਾਂ ਬਣਦੀਆਂ ਨੇ ਉਹ 'ਚ ਪਤਾ ਨਹੀਂ ਕਿਹੋ ਜਿਹੇ ਰਸਾਇਣ ਬਣੇ ਹੈ, ਕੀ ਕੁਝ ਬਣੇ ਹੈ। ਉਹਦੇ ਨਾਲ ਠੀਕ ਹੈ ਫਸਲਾਂ ਦੀ ਬਹੁਤਾਤ ਤਾਂ ਹੋ ਜਾਂਦੀ ਹੈ, ਪਰ ਜਿਹੜੇ ਲੋਕਾਂ ਨੇ ਖਾਣੀ ਹੈ ਉਹਨਾਂ ਦੀ ਸਿਹਤ 'ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਪ੍ਰਭਾਵ ਪੈਂਦਾ ਉਹਦਾ।
ਹੂੰ ਜਿੱਦਾਂ ਪਹਿਲਾਂ ਜਿਹੜੇ ਕਿਸਾਨ ਹੁੰਦੇ ਸੀਗੇ, ਸਾਰੀ ਜਿਹੜੀ ਖੇਤੀ ਆ ਹੱਥੀਂ ਹੁੰਦੀ ਹੁੰਦੀ ਸੀ, ਜਿਹੜੇ ਆਪਾਂ ਖੇਤ ਵਾਹੁਣੇ ਆ ਬਲਦਾਂ ਨਾਲ ਖੇਤ ਵਾਹੁੰਦੇ ਹੁੰਦੇ ਸੀਗੇ, ਤੇ ਹੁਣ ਟਰੈਕਟਰ ਆ ਗਏ, ਚਲੋ ਕੰਮ ਸੌਖਾ ਹੋ ਗਿਆ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਕਿਸਾਨ ਨੇ ਕਿਸ ਤਰੀਕੇ ਨਾਲ ਇਸ ਤਰੀਕ ਨੂੰ ਜਿਹੜਾ ਇਸਤੇਮਾਲ ਕਰ ਰਹੇ ਨੇ, ਕਿਉਂਕਿ ਵਿਹਲੇ ਹੋਣ ਵਾਲਾ ਕੰਮ ਹੋ ਰਿਹਾ ਹੋਇਆ ਅੱਜ ਕੱਲ੍ਹ?
ਹਾਂ, ਦੇਖੋ, ਉਦੋਂ ਜਿਹੜੀ ਇਹ ਗੱਲ ਸੀਗੀ, ਫਰਜ਼ ਕਰ ਲਓ ਵੀ ਉਹ ਇੱਕ ਕਿੱਲਾ ਜਾਂ ਇੱਕ ਵਿੱਘਾ ਵਾਹੁਣਾ, ਉਹ ਮਤਲਬ ਬਲਦਾਂ ਨੂੰ ਜੋੜ ਕੇ ਵਾਹੁਣਾ।
ਹੂੰ ਬਿਲਕੁਲ।
ਮੈਂ ਆਪ ਖੁਦ ਵਾਹੇ ਹੋਏ ਆ, ਮੈਂ ਕੰਮ ਕੀਤਾ ਹੋਇਆ, ਉਹ ਸਾਨੂੰ ਪਤਾ ਵੀ ਹੁਣ ਜਿਹੜੇ ਟਰੈਕਟਰਾਂ ਨਾਲ ਹੈ ਉਹ ਤਾਂ ਉਹ ਗੱਲ ਨਹੀਂ ਬਣਦੀ।
ਹੂੰ
ਕਿਸਾਨ ਵਿਹਲੇ ਹੋ ਗਏ ਜਾਂ ਫਿਰ ਉਹੀ ਨੌਲੇਜ ਦੀ ਘਾਟ ਆ ਜਾਂਦੀ ਹੈ।
ਹੂੰ
ਇਸ ਕਰਕੇ ਜਿਹੜੀ ਸੁਚਾਰੂ ਢੰਗ ਦੇ ਨਾਲ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ।
ਇੱਕ ਆਪਣੇ ਪੰਜਾਬ 'ਚ ਸਿਰਫ ਆਪਾਂ ਦੇਖ ਰਹੇ ਹਾਂ ਜ਼ਿਆਦਾ ਦੋ ਫਸਲਾਂ ਤੇ ਜ਼ੋਰ ਲੱਗਿਆ ਹੋਇਆ, ਕਣਕ ਦੇ ਤੇ ਝੋਨੇ ਦੇ ਉੱਤੇ। ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਪਾਣੀ ਦਾ ਸਤਰ ਜਦੋਂ ਝੋਨਾ ਲੱਗਦਾ ਤੇ ਪਾਣੀ ਦਾ ਸਤਰ ਜਿਹੜਾ ਘਟਦਾ ਜਾ ਰਿਹਾ, ਕਿਉਂਕਿ ਝੋਨਾ ਜਿਹੜਾ ਪਾਣੀ ਹੈ ਕਾਫੀ ਜ਼ਿਆਦਾ ਪਾਣੀ ਮੰਗਦਾ ਹੈ।
ਦੇਖੋ, ਪੰਜਾਬ ਦੇ ਵਿੱਚ ਸਾਡੇ ਇਹ ਸਭ ਤੋਂ ਵੱਡੀ ਇਹ ਟ੍ਰੈਜਡੀ ਹੋਈ ਹੈ ਕਿ ਅਸੀਂ ਦੋ ਫਸਲਾਂ ਦੇ ਮਗਰੀ ਪਏ ਹੋਏ ਹਾਂ।
ਹੂੰ
ਉਹ ਜਿਹੜੀਆਂ ਫਸਲਾਂ ਬੀਜਦੇ ਆ ਉਹਨਾਂ ਵਾਸਤੇ ਪਾਣੀ ਦੀ ਬਹੁਤ ਲੋੜ ਹੈ। ਇਸੇ ਕਰਕੇ ਦਿਨੋਂ ਦਿਨ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਹੈ ਅਤੇ ਇਹ ਥੱਲੇ ਜਾਣ ਨਾਲ ਫਿਰ ਪ੍ਰੋਬਲਮ ਤਾਂ ਲੋਕਾਂ ਨੂੰ ਹੀ ਆਉਣੀ ਹੈ ਨਾ।
ਹੂੰ
ਖੇਤੀ ਕਰਨ ਵਾਲੇ ਕਿੰਨੇ ਕੁ ਲੋਕ ਹੈ, ਖਾਣ ਵਾਲੇ ਵੱਧ ਨੇ, ਖਾਣ ਵਾਲੇ ਵੱਧ ਨੇ।
ਬਿਲਕੁਲ ਬਿਲਕੁਲ। ਹੂੰ
ਉਹ ਜਦੋਂ ਦੁਖੀ ਹੋ ਗਏ, ਉਹਨਾਂ ਨੇ ਸਾਰੀ ਚੀਜ਼ਾਂ ਦੀ ਇਹਨਾਂ ਦੀ ਵਿਰੋਧਤਾ ਕਰਨੀ ਕਰਨੀ ਹੈ।
ਤੁਸੀਂ ਮੈਨੂੰ ਦੱਸੋ, ਜਦੋਂ ਅਸੀਂ ਆਪ ਵੀ ਖੇਤੀ ਨਾਲ ਜੁੜੇ ਹੋਏ ਹੋ, ਤੁਸੀਂ ਦੱਸ ਰਹੇ ਹੋ ਕਿ ਬਲਦਾਂ ਬਲਦਾਂ 'ਚ ਜਿਹੜੀ ਉਸ ਸਮੇਂ ਵੀ ਖੇਤੀ ਕੀਤੀ ਹੋਈ ਹੈ, ਤੇ ਜਿਹੜੀਆਂ ਹੋਰ ਫਸਲਾਂ ਜਿਵੇਂ ਦਾਲਾਂ ਹੋ ਗਈਆਂ ਜਾਂ ਕੋਈ ਸਬਜ਼ੀਆਂ ਹੋ ਗਈਆਂ, ਉਹ ਜ਼ਿਆਦਾ ਫਾਇਦੇਮੰਦ ਹੁੰਦੀਆਂ ਨੇ ਕਿ ਆ ਕਣਕ ਝੋਨਾ ਜ਼ਿਆਦਾ ਫਾਇਦਾ ਦਿੰਦਾ?
ਇਹ ਦੋ ਚੀਜ਼ਾਂ ਨਾਲੋਂ ਜੇ ਦੂਸਰੀਆਂ ਦਾਲਾਂ ਐਰਾ ਵਗੈਰਾ ਹੋਰ ਚੀਜ਼ਾਂ ਬੀਜੀਆਂ ਜਾਣ ਤੇ ਕਿਸਾਨਾਂ ਨੂੰ ਮੁਨਾਫਾ ਜ਼ਿਆਦਾ ਹੋ ਸਕਦਾ ਹੈ, ਕਿਉਂਕਿ ਉਹ ਲਾਹੇਵੰਦ ਨੇ ਚੀਜ਼ਾਂ, ਉਹਨਾਂ ਦੇ ਰੇਟ ਵੀ ਜ਼ਿਆਦਾ ਨੇ।
ਹੂੰ ਹੂੰ ਬਿਲਕੁਲ। ਹੂੰ
ਬਟ ਕਣਕ ਦਾ ਜੋ ਹੈ ਜੋ ਇਹ ਹੈਗਾ ਰੇਟ ਉਹਨਾਂ ਨਹੀਂ ਜਿੰਨੇ ਦਾਲਾਂ ਸਬਜ਼ੀਆਂ ਵਗੈਰਾ ਦੇ ਭਾਅ ਨੇ।
ਹੂੰ
ਬਾਕੀ ਅਖੀਰ 'ਤੇ ਜੋ ਮਰਜ਼ੀ ਆਪਾਂ ਗੱਲਾਂ ਕਰ ਲਈਏ, ਉਹੀ ਆ ਜਾਣੀ ਹੈ ਵੀ ਕਿਸਾਨਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਉਹਨਾਂ ਨੂੰ, ਤਾਂ ਕਿ ਖੇਤੀ ਦਾ ਥੋੜ੍ਹਾ ਜਿਹਾ ਹੋਰ ਸੁਚਾਰੂ ਢੰਗ ਨਾਲ ਪ੍ਰਬੰਧ ਹੋ ਸਕੇ।
ਕਿਸਾਨ ਜਥੇਬੰਦੀਆਂ ਨੇ ਕਿਸਾਨਾਂ ਨੂੰ ਗੁੰਮਰਾਹ ਕਰ ਦਿੰਦੀਆਂ ਨੇ। ਉੱਥੇ ਜਾ ਕੇ ਆਪਾਂ ਸੁਣਨ ਚ ਆਇਆ, ਸੂਤਰਾਂ ਤੋਂ ਪਤਾ ਲੱਗਦਾ ਹੈ ਕਿ ਉੱਥੇ ਪੈਸੇ ਦਿੱਤੇ ਜਾਂਦੇ ਕਿਸਾਨਾਂ ਨੂੰ, ਵੰਨ ਸਵੰਨੇ ਲੰਗਰ ਬਣਾ ਕੇ ਖਵਾਏ ਜਾਂਦੇ ਨੇ। ਇਸੇ ਚੀਜ਼ ਕਰਕੇ ਕਿਸਾਨ ਉੱਥੇ ਤੁਰ ਪੈਂਦੇ ਨੇ। ਜਿਹੜੀ ਪਿੱਛੇ ਨੌਲੇਜ ਦੀ ਘਾਟ ਉਹ ਪੈ ਰਹੀ ਹੈ, ਖੇਤਾਂ ਨੂੰ ਨੁਕਸਾਨ ਹੋ ਰਹੇ ਨੇ, ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਕਿਸ ਤਰੀਕੇ ਨਾਲ ਯਾਨੀ ਕਿ ਉਹਦੀ ਨਿੰਦਾ ਕਰਨਾ ਚਾਹੁੰਦੇ ਹੋ ਜਾਂ ਉਹਨੂੰ ਸਹੀ ਸਮਝਦੇ ਹੋ?
ਨਹੀਂ, ਉਹ ਮੈਂ ਤਾਂ ਦੇਖੋ ਪਹਿਲਾਂ ਵੀ ਤੁਹਾਨੂੰ ਕਿਹਾ, ਮੈਂ ਹੁਣ ਵੀ ਉਹੀ ਕਹਿਣਾ ਵੀ ਇਹ ਬਹੁਤ ਗਲਤ ਗੱਲ ਹੈ।
ਹੂੰ
ਜਿਹੜੀ ਪਹਿਲੀ ਖੇਤੀ ਸੀ ਉਹ ਤਾਂ ਸਾਡੇ ਕਿਸਾਨ ਭੁੱਲ ਹੀ ਗਏ।
ਬਿਲਕੁਲ
ਜਿਹੜੀ ਹੁਣ ਨਵੀਆਂ ਨੇ, ਨਵੇਂ ਨਵੇਂ ਤਰੀਕੇ ਆ ਗਏ, ਦਾਲਾਂ ਆ ਗਈਆਂ, ਉਹ ਗਈਆਂ, ਜੇ ਜਿਹੜੀਆਂ ਅੱਗੇ ਛੇ ਮਹੀਨਿਆਂ ਦੇ ਵਿੱਚ ਫਸਲਾਂ ਹੁੰਦੀਆਂ ਸੀ, ਉਹ ਅੱਜ ਤਿੰਨ ਮਹੀਨਿਆਂ 'ਚ ਹੋਈ ਜਾਂਦੀਆਂ ਨੇ।
ਬਿਲਕੁਲ।
ਉਹ ਕਿਉਂ? ਉਹ ਖਾਦਾਂ ਕਰਕੇ ਹੀ ਹੁੰਦੀਆਂ ਨੇ।
ਹੂੰ ਖਾਦਾਂ ਪਾ ਕੇ ਝਾੜ ਆਪਾਂ ਵੱਧ ਕਰੀ ਜਾ ਰਹੇ ਹਾਂ।
ਨਵੇਂ ਨਵੇਂ ਤਰੀਕੇ ਆ ਜਿਹੜੇ ਝਾੜ ਵੱਧ ਝਾੜ ਆਪਾਂ ਵੱਧ ਕਰੀ ਜਾਂਦੇ ਹਾਂ, ਬਟ ਜ਼ਮੀਨ ਨੂੰ ਉਹੀ ਖੋਰਾ ਲੱਗੀ ਜਾਂਦਾ ਜੀ।
ਹੂੰ ਕੀ ਲੱਗਦਾ ਜ਼ਮੀਨ ਜਿਹੜੀ ਹੋਰ ਕਿੰਨਾ ਕੁ ਸਮਾਂ ਜਿਹੜਾ ਮੀਨਸ ਆਪਣਾ ਪ੍ਰੋਡਕਟ ਦੁਬਾਰਾ ਕੱਢ ਸਕਦੀ, ਕਿਉਂਕਿ ਜਿਸ ਤਰੀਕੇ ਨਾਲ ਆਪਾਂ ਕੈਮੀਕਲ ਵਰਤ ਰਹੇ ਹਾਂ ਉਸ ਨੂੰ ਹਾਨੀ ਪਹੁੰਚਾ ਰਹੇ ਹਾਂ, ਕਿਉਂਕਿ ਪਹਿਲਾਂ ਤਾਂ ਆਪਾਂ ਨੂੰ ਟਰੈਕਟਰ ਨਾਲ ਵਾਹ ਲਿਆ ਚੰਗੀ ਤਰੀਕੇ ਨਾਲ, ਉਹਨੂੰ ਗੋਡੀ ਗੋਡੀ ਆਪਾਂ ਕਰ ਲੈਂਦੇ ਹਾਂ, ਹੈ ਨਾ? ਉਸ ਤੋਂ ਬਾਅਦ ਫਿਰ ਆਪਾਂ ਪੈਸਟੀਸਾਈਡਸ ਪਾਉਂਦੇ ਹਾਂ, ਫਰਟੀਲਾਈਜ਼ਰ ਪਾਉਂਦੇ ਹਾਂ ਕੈਮੀਕਲ ਵਾਲੇ। ਕੀ ਲੱਗਦਾ ਕਿੰਨਾ ਕੁ ਸਮਾਂ ਜਿਹੜਾ ਹੋਰ ਧਰਤੀ ਕੱਢ ਸਕਦੀ ਹੈ?
ਦੇਖੋ, ਜਿਹੜੇ ਤਰੀਕੇ ਨਾਲ ਹੁਣ ਅਸੀਂ ਨਵੀਆਂ ਨਵੀਆਂ ਖਾਦਾਂ ਪਾਉਂਦੇ ਹਾਂ, ਇਹ ਮੇਰੇ ਮੁਤਾਬਕ ਤਾਂ ਮੈਨੂੰ ਤਾਂ ਐਂ ਲੱਗਦਾ ਵੀ ਦਸ ਦਸ ਕੁ ਸਾਲ ਦਾ ਸਮਾਂ ਹੋਰ ਇਹ ਲੱਗੂਗਾ।
ਹੂੰ
ਉਹ ਤੋਂ ਬਾਅਦ ਜਿਹੜੇ ਹੁਣ ਸਾਡੇ ਬਾਹਰ ਤਾਂ ਹੁਣ ਪਤਾ ਨਹੀਂ, ਪੰਜਾਬ ਦੇ ਲੋਕ ਨੇ ਇਹ ਇਸੇ ਖੇਤੀ ਨੂੰ ਤਰਸਣਗੇ, ਕਿਉਂਕਿ ਦਿਨੋਂ ਦਿਨ ਜਿਹੜੀਆਂ ਇਹ ਖਾਦਾਂ ਪਾਉਂਦੇ ਹਾਂ ਅਸੀਂ, ਉਹ ਇਹ 'ਚ ਮਤਲਬ ਜ਼ਮੀਨ ਵਾਸਤੇ ਸਹੀ ਨਹੀਂ ਹੈਗੀਆਂ, ਉਹਨੂੰ ਖੋਰਾ ਲਾਈ ਜਾਂਦੀਆਂ ਨੇ।
ਹੂੰ
ਤੇ ਲੋਕਾਂ ਨੂੰ ਇਸ ਪੱਖੋਂ ਜਾਗਰੂਕ ਕਰਨ ਦੀ ਲੋੜ ਹੈ, ਨਾ ਕਿ ਧਰਨੇ ਐਰਾ ਵਗੈਰਾ ਦਾ ਉਹ ਜਾ ਕੇ ਉੱਥੇ ਉਹ ਘਿਰਾਓ ਕਰੋ, ਉਹ ਬਹੁਤ ਗਲਤ ਗੱਲ ਹੈ।
ਬਿਲਕੁਲ। ਇੱਕ ਆਪਾਂ ਦੇਖਦੇ ਹਾਂ ਜ਼ਮੀਨਾਂ ਲੋਕ ਪਟਵਾ ਕੇ ਭੱਠੇ ਵਾਲਿਆਂ ਨੂੰ ਦੇ ਦਿੰਦੇ ਵੀ ਤੁਸੀਂ ਸਾਡੀ ਜ਼ਮੀਨ ਕੱਢ ਲਓ, ਹੈ ਨਾ? ਭੱਠੇ ਵਾਲਿਆਂ ਨੂੰ ਦੇ ਦਿੰਦੇ, ਉੱਪਰਲੀ ਮਿੱਟੀ ਚਕਾ ਲੈਂਦੇ ਸਾਰੀ। ਉਹ ਕਿੰਨਾ ਕੁ ਜ਼ਿਆਦਾ ਮੀਨਸ ਖਰਾਬ ਹੁੰਦਾ, ਕਿਉਂਕਿ ਫਸਲ ਜਿਹੜੀ ਉਸੇ ਮਿੱਟੀ ਤੋਂ ਉੱਗਣੀ ਹੁੰਦੀ ਤੇ ਆਪਾਂ ਉਹੀ ਮਿੱਟੀ ਆਪਾਂ ਵੇਚ ਦਿੰਦੇ ਹਾਂ।
ਦੇਖੋ, ਉਹਦੇ 'ਚ ਜਿਹੜੀ ਇਹ ਗੱਲ ਹੈਗੀ, ਜਿਹੜੀ ਅਸੀਂ ਮਿੱਟੀ ਪਟਵਾ ਕੇ ਵੇਚ ਦਿੰਦੇ ਹਾਂ ਜਾਂ ਹੋਰ ਕਰਦੇ ਹਾਂ, ਥੱਲੇ ਵਾਲੀ ਮਿੱਟੀ ਹੈ ਜਿਹੜੀ, ਇਹ ਮਿੱਟੀ ਦੀ ਤਹਿ ਹੈ ਦੋ ਜਾਂ ਤਿੰਨ ਫੁੱਟ ਦੇ ਵਿੱਚ ਵਿੱਚ ਉਪਜਾਊ ਸ਼ਕਤੀ ਹੈ ਇਹਦੇ, ਇਹ ਤੋਂ ਥੱਲੇ ਵਾਲੀ ਮਿੱਟੀ ਹੈ ਉਹ ਉਪਜਾਊ ਨਹੀਂ ਹੈਗੀ।
ਹੂੰ
ਜੇ ਅਸੀਂ ਉੱਪਰਲੀ ਮਿੱਟੀ ਭੱਠੇ ਵਾਲਿਆਂ ਨੂੰ ਜਾਂ ਹੋਰਾਂ ਨੂੰ ਇਹ ਕਿ ਕਰ ਰਹੇ ਹਾਂ, ਤਾਂ ਥੱਲੇ ਵਾਲੀ ਮਿੱਟੀ ਤਾਂ ਬੇਕਾਰ ਹੈ, ਉੱਥੋਂ ਤਾਂ ਇਹਨਾਂ ਦਾ ਕਿਸਾਨਾਂ ਦਾ ਗੁਜ਼ਾਰਾ ਹੀ ਨਹੀਂ ਹੋਣਾ। ਔਰ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਆਉਂਦੇ ਹੋਏ ਦਸ ਪੰਜ ਦਸ ਦਸ ਸਾਲਾਂ ਦੇ ਵਿੱਚ ਲੋਕ ਇਸੇ ਖੇਤੀ ਨੂੰ ਤਰਸਣਗੇ।
ਇੰਨਾ ਕੁ ਜ਼ਿਆਦਾ ਮਤਲਬ ਆਪਾਂ ਆਪਣੀ ਧਰਤੀ ਦਾ ਮਾ ਇੰਨਾ ਕੁ ਜ਼ਿਆਦਾ ਮੀਨਸ ਜੇ ਆਪਾਂ ਪੰਜਾਬੀ ਚ ਕਹੀਏ ਬੇੜਾ ਗਰਕ ਕਰ ਰਹੇ।
ਧਰਤੀ ਦਾ, ਹਾਂਜੀ, ਧਰ ਮਿਸ ਬੇੜਾ ਗਰਕ ਕਰ ਰਹੇ ਆ। ਫਿਰ ਉਹੀ ਆਪਾਂ ਵਾਰ-ਵਾਰ ਉਹੀ ਗੱਲ ਕਹੀ ਆ ਵੀ ਧਰਤੀ ਦਾ ਬੇੜਾ ਗਰਕ ਕਰ ਰਹੇ ਆ। ਇਹ ਸਾਨੂੰ ਨੌਲੇਜ ਦੀ ਘਾਟ ਹੈ, ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਕਿ ਭਾਈ ਜਿਹੜੀ ਇਹ ਜ਼ਮੀਨ ਹੈ, ਧਰਤੀ ਹੈ, ਇਹਨੂੰ ਸਾਂਭ ਸੰਭਾਲ ਕੇ ਰੱਖੋ, ਨਹੀਂ ਤਾਂ ਤੁਸੀਂ ਪਿਛਲੇ ਹੋਰ ਦੂਸਰੇ ਮੁਲਕਾਂ ਨੂੰ ਪੜ੍ਹਦੇ ਜਾਂ ਸੁਣਦੇ ਹੀ ਹੋ, ਉਹਨਾਂ ਦਾ ਕੀ ਹਾਲ ਹੈ, ਉਹੀ ਹਾਲ ਸਾਡੇ ਪੰਜਾਬ ਦਾ ਹੋ ਜਾਣਾ ਦਸ ਸਾਲਾਂ ਨੂੰ।
ਬਿਲਕੁਲ।
ਸੋ ਮੈਂ ਤਾਂ ਇਹ ਕਹੂੰਗਾ ਵੀ ਇਹ ਜਿੰਨੇ ਵੀ ਇਹ ਧਰਨੇ ਵਗੈਰਾ ਜਾਂ ਹੋਰ ਹੈ ਕਰਦੇ ਨੇ, ਉਹਨਾਂ ਦੀ ਬਜਾਏ ਜਿਹੜੇ ਮੇਨ ਲੀਡਰ ਨੇ ਉਹਨਾਂ ਨੂੰ ਚਾਹੀਦਾ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ, ਉਹਨਾਂ ਦੇ ਗੁਰਦੁਆਰਿਆਂ 'ਚ, ਮੰਦਰਾਂ 'ਚ, ਮਸਜਿਦਾਂ 'ਚ ਇਹੋ ਜਿਹੇ ਪ੍ਰੋਗਰਾਮ ਕਰਨ ਦੀ ਬਜਾਏ ਲੋਕਾਂ ਨੂੰ ਜ਼ਮੀਨ ਤੋਂ ਅਕਲ ਅਕਲ ਵੰਡੀਏ।
ਅਕਲ ਵੰਡੀਏ ਕੁਛ, ਹੈ ਨਾ?